Khanna ਦੇ ਨੇੜੇ ਦੋਰਾਹਾ ਵਿਖੇ ਘਰੇਲੂ ਕਲੇਸ਼ ਦੇ ਚਲਦੇ ਗੋਲੀਆਂ ਚਲਾਉਣ ਵਾਲਾ ਸਾਬਕਾ ਫੌਜੀ ਗ੍ਰਿਫਤਾਰ। ਘਟਨਾ 'ਚ ਬੇਟੇ ਦੀ ਹੋਈ ਸੀ ਮੌਤ, ਪਤਨੀ ਗੰਭੀਰ ਜ਼ਖਮੀ। ਪੁਲਿਸ ਨੇ ਬੀਤੀ ਦਿਨੀਂ ਆਪਣੀ
ਨਾਮ ਦੀ ਔਰਤ ਤੇ ਉਸਦੇ ਲੜਕੇ ਜਗਵੀਰ ਤੇ ਗੋਲੀਆਂ ਲੱਗੀਆਂ, ਗੋਲੀਆਂ ਮਾਰੀਆਂ ਗਈਆਂ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਉੱਥੇ ਦੇਖਿਆ ਤਾਂ ਉਹ ਬਲਜਿੰਦਰ ਸਿੰਘ ਜਿਹੜਾ ਫੌਜੀ ਹੈ ਸਾਬਕਾ, ਉਹਨੇ ਆਪਣੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਨੇੜੇ ਦੋਰਾਹਾ ਵਿਖੇ ਘਰੇਲੂ ਕਲੇਸ਼ ਦੇ ਚਲਦੇ ਗੋਲੀਆਂ ਚਲਾਉਣ ਵਾਲਾ ਸਾਬਕਾ ਫੌਜੀ ਗ੍ਰਿਫਤਾਰ। ਘਟਨਾ 'ਚ ਬੇਟੇ ਦੀ ਹੋਈ ਸੀ ਮੌਤ, ਪਤਨੀ ਗੰਭੀਰ ਜ਼ਖਮੀ। ਪੁਲਿਸ ਨੇ ਬੀਤੀ ਦਿਨੀਂ ਆਪਣੀ ਪਤਨੀ ਤੇ ਪੁੱਤਰ ਤੇ ਗੋਲੀਆਂ ਚਲਾਉਣ ਵਾਲੇ ਸਾਬਕਾ ਫੌਜੀ ਨੂੰ ਗ੍ਰਿਫਤਾਰ ਕਰ ਲਿਆ।
ਜੀ, ਜਿੱਥੇ ਇੱਕ ਸਾਬਕਾ ਫੌਜੀ ਵੱਲੋਂ ਆਪਣੀ ਪਤਨੀ ਅਤੇ ਬੇਟੇ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਕੀ ਉਹ ਆਰੋਪੀ ਕਾਬੂ ਆ ਗਿਆ ਜੀ?
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਐਸਐਸਪੀ ਸਾਹਿਬ ਖੰਨਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਅਸੀਂ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ, ਉਹਦੇ ਤਹਿਤ ਐਸਐਚਓ ਸਾਹਿਬ ਨੂੰ 3/6/25 ਨੂੰ ਇੱਕ ਹੈਲਪਲਾਈਨ 112 ਤੋਂ ਕੰਪਲੇਂਟ ਮਿਲੀ ਕਿ ਬੁਆਣੀ ਵਿਖੇ ਜਿਹੜਾ ਪਿੰਡ ਹੈ, ਬਲਵਿੰਦਰ ਕੌਰ ਨਾਮ ਦੀ ਔਰਤ ਤੇ ਉਸਦੇ ਲੜਕੇ ਜਗਵੀਰ ਤੇ ਗੋਲੀਆਂ ਲੱਗੀਆਂ, ਗੋਲੀਆਂ ਮਾਰੀਆਂ ਗਈਆਂ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਉੱਥੇ ਦੇਖਿਆ ਤਾਂ ਉਹ ਬਲਜਿੰਦਰ ਸਿੰਘ ਜਿਹੜਾ ਫੌਜੀ ਹੈ ਸਾਬਕਾ, ਉਹਨੇ ਆਪਣੇ ਰੋਜ਼ਾਨਾ ਦੇ ਜਿਹੜਾ ਸੀਗਾ ਸ਼ਰਾਬ ਪੀਣ ਦਾ ਆਦੀ ਸੀਗਾ, ਉਹਨੇ ਆਪਣੇ ਗੁੱਸੇ ਦੇ ਵਿੱਚ ਆ ਕੇ ਲੜਾਈ ਝਗੜਾ ਕਰਨ ਦੇ ਦੌਰਾਨ ਆਪਣੀ ਘਰ ਵਾਲੀ ਔਰ ਆਪਣੇ ਬੇਟੇ ਤੇ ਗੋਲੀਆਂ ਮਾਰੀਆਂ। ਗੋਲੀਆਂ ਮਾਰਨ ਤੋਂ ਬਾਅਦ ਉਹ ਪਿਸਟਲ ਸਮੇਤ ਫਰਾਰ ਹੋ ਗਿਆ ਸੀਗਾ ਤੇ ਜਦੋਂ ਇਹਨਾਂ ਨੂੰ ਹਸਪੀਟਲ ਭੇਜਿਆ ਗਿਆ ਫੋਰਟਿਸ ਦੇ ਵਿੱਚ, ਤਾਂ ਰਾਹ ਦੇ ਵਿੱਚ ਤਾਂ ਇਹਦੇ ਜਿਹੜਾ ਬੇਟਾ ਉਹਦੀ ਡੈਥ ਹੋ ਗਈ ਹੈ ਤੇ ਇਹਦੀ ਜਿਹੜੀ ਵਾਈਫ ਹੈ ਉਹ ਜੇਰੇ ਇਲਾਜ ਹੈ।
ਸਰ, ਆਰੋਪੀ ਕਾਬੂ ਆ ਗਿਆ ਜੀ ਹੁਣ?
ਆਰੋਪੀ ਨੂੰ ਕੱਲ ਅਰੈਸਟ ਕੀਤਾ ਗਿਆ ਪਾਇਲ ਵਿਖੇ ਤੇ ਉਹਦਾ ਪੁਲਿਸ ਰਿਮਾਂਡ ਲਿਆ ਗਿਆ।
ਤੇ ਵਾਰਦਾਤ ਜਿਹੜਾ ਉਹਨੇ ਪਿਸਟਲ ਯੂਜ਼ ਕੀਤਾ ਸੀ, ਉਹ ਬਰਾਮਦ ਹੋ ਗਿਆ?
ਉਹ ਬਰਾਮਦ ਕਰਵਾਇਆ ਗਿਆ ਅੱਜ ਜੀ।
ਤੇ ਆਰੋਪੀ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਪਹਿਲਾਂ ਹੈ ਮੇਰੇ ਦਰਜ ਹੈ ਜੀ ਮੁਕੱਦਮਾ ਦਰਜ ਹੈ।